ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਜੀ? ਵਧੀਆ।
ਹਾਂਜੀ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਜਲਾਲ ਰਹਿ ਗਿਆ, ਦਿਲਪੁਰਾ ਭਾਈ ਕਰੇਗਾ ਜੀ।
ਮੋਬਾਈਲ ਨੰਬਰ ਬੋਲ ਦਿਓ।
90410 88878 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜੇ ਸੂਏ ਦੀ ਗੱਭਣ ਹੈ ਜੀ।
ਦੂਜੇ ਸੂਏ ਸੂੰਦੀ ਹੈ।
ਹਾਂਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਬਾ ਹਫ਼ਤਾ ਕੁ ਲੈ ਜੂ ਜੀ।
ਕੱਚੀ ਕੱਚੀ ਆ ਹਨਾ?
ਹਾਂਜੀ।
ਢਿੱਲਾਂ ਦਿਖਾ ਦੇ, ਢਿੱਲਾਂ ਬਹੁਤ ਪਈਆਂ, ਬਰੀਕੀ 'ਚ ਬਹੁਤ ਆ, ਥਣ ਚੰਗਾ ਲੱਗਿਆ, ਚਾਰੇ ਥਣ ਨਿਖੜਵੇਂ, ਗੁਲਾਬੀ ਥਣ।
ਬਾਕੀ ਠੰਡੀਆਂ ਠੰਡੀਆਂ ਮੈਂ ਕਹਦੇ ਕਰਮਾਂ ਵਾਲੀਆਂ ਜਿੱਦਾਂ ਮਰਜ਼ੀ।
ਕਿੰਨਾ ਦੁੱਧ ਪਾਇਆ ਪਹਿਲੇ ਸੂਏ ਨੇ?
ਦੁੱਧ ਉਹਨਾਂ ਨੇ 14 ਕੁ ਲੀਟਰ ਚੋਇਆ ਬਾਈ।
ਠੀਕ ਆ।
ਹਾਂ, 15 ਕੁ ਲੀਟਰ ਪੈ ਕੀ ਪਾ ਦੂਗੀ।
ਖੋਲ ਦੇ ਬਈ, ਤੋਰ ਕੇ ਦਿਖਾ ਦੇ। ਰੰਗ ਰੂਪ ਚੰਗਾ, ਜਰਸੀ ਆ ਬਈ, ਤੇ ਕਲਰ ਕੁਲਰ ਚੰਗਾ, ਫੇਸ ਬੜਾ ਪਿਆਰਾ, ਟੋਆ ਟੋਆ ਬਹੁਤ ਚੰਗਾ ਪੈਂਦਾ, ਬੋਦੀ ਬਾਦੀ ਚੰਗੀ ਆ ਤੇ ਬਰੀਡ ਚੰਗੀ ਆ, ਤੇ ਬਾਕੀ ਢਿੱਲਾਂ ਪਈਆਂ, ਹਜੇ ਕੱਚੀ ਜ਼ਰੂਰ ਆ, ਕਰਮ ਵਾਲੀ ਦਿਨ ਲੈਂਦੀ ਆ, ਉਹਦੇ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ।
ਫੇਸ ਵਿਖਾ ਦੋ। ਪਿਓਰ ਆਈ ਜਮਾ।
ਤੋਰਾ ਤਾਰਾ ਚੰਗਾ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹ ਦੇ ਦਾਂਗੇ 42,000 ਦੀ। ਹਾਂ ਹਾਂ, ਥੋੜਾ ਘਣਾ ਕਰ ਦਾਂਗੇ।
42,000 ਰੁਪਇਆ। ਮਾਨਤਾਨ ਹੋ ਜੂ ਬਾਈ? ਠੀਕ ਆ, 42,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਵਹਿੜ, ਰੰਗ ਰੂਪ ਚੰਗਾ, ਅਡਰ ਚੰਗਾ, ਥਣ ਚੰਗਾ, ਤੋਰਾ ਤਾਰਾ ਚੰਗਾ ਬਾਈ, ਠੰਡੀ ਸੀਲ ਆ ਹਨਾ।
ਠੰਡੀਆਂ ਠੰਡੀਆਂ ਤਾਂ ਬਹੁਤ ਆਈ ਮੈਂ ਕਹਿੰਦਾ ਜਿੱਦਾਂ ਦੀ ਮਰਜ਼ੀ।
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਆ, ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ ਹੋ।
ਹਾਂਜੀ, ਬਾਕੀ ਖਾਣ ਖੂਨ ਨੂੰ ਵਧੀਆ, ਚਾ ਖੁੱਲੀਆਂ ਜੀ।
ਠੀਕ ਆ ਬਾਈ।
ਹਾਂਜੀ, ਇਹ ਵੀ ਦੂਜਾ ਸੂਆ ਜੀ।
ਅੱਗੇ ਵੀਰੇ 2 ਨੰਬਰ, ਕਿਹੜਾ? ਦੂਜਾ ਸੂਆ।
ਹਾਂਜੀ, ਇਹ ਬਸ 5-6 ਦਿਨ ਲੈ ਜੂ, 5 ਕੁ ਦਿਨ ਹੀ ਕੱਢ ਜੂਗੀ।
ਕਿੰਨੇ ਦਿਨ ਲੈਂਦੀ ਆ? ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਇਹਦਾ 15 ਕੁ ਲੀਟਰ ਦਾ ਹੈਗਾ ਜੀ।
ਠੀਕ ਆ।
ਹਾਂਜੀ ਹਾਂਜੀ,
ਢਿੱਲਾਂ ਢੁੱਲਾਂ ਚੰਗੀਆਂ? ਲੈ ਥਣ ਚੰਗਾ, ਢਿੱਲਾਂ ਚੰਗੀਆਂ ਬਈ, ਕੱਚੀ ਕੱਚੀ ਆ। ਖੋਲ ਦੇ ਬਾਈ। ਚੰਗੀ ਆ ਬਰੀਡ, ਗਰਮੀ ਘੱਟ ਮੰਨੋ, ਫੈਂਟ ਆ ਜਿਹੜੀ ਚੰਗੀ ਉਹ।
ਬਾਕੀ ਐ ਨਹੀਂ ਛੋਟੀਆਂ ਨਹੀਂ ਆ, ਵੱਡੀਆਂ ਹੀ ਆ ਜੀ।
ਹਾਂ, ਫੇਸ ਵੀ ਚੰਗਾ ਹਨਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ ਤੇ ਤੋਰਾ ਤਾਰਾ ਚੰਗਾ ਬੈਠਦਾ, ਥਣ ਚੰਗਾ ਲੱਗਿਆ ਬਾਈ।
ਹਾਂਜੀ, ਫੇਸ ਬਹੁਤ।
ਤੇ ਮੁੱਲ ਭਰਾ ਇਹਦਾ
ਇਹ ਦੇ ਦਾਂਗੇ 44,000 ਰੁਪਏ ਦੀ।
44,000 ਰੁਪਇਆ।
ਹਾਂਜੀ ਹਾਂਜੀ, ਕਰ ਦਾਂਗੇ।
ਮਾਨਤਾਨ ਹੋ ਜੂ ਬਾਈ? ਠੀਕ ਆ, 44,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗਾ ਅਡਰ ਸੋਹਣਾ ਤਿਆਰ ਕਰ ਦਿੰਦੇ, ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ।
ਐ ਠੰਡੀਆਂ ਠੰਡੀਆਂ ਨਹੀਂ ਖਰਾਬ ਕਰ ਦੇਣਾ, ਜਿਵੇਂ ਮਰਜ਼ੀ ਲੈ ਜਾਓ।
ਬਾਕੀ ਠੰਡੀ ਆ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂਗਾ। ਫੇਸ ਫੂਸ ਚੰਗਾ, ਬੋਦੀ ਬਾਦੀ ਚੰਗੀ ਆ ਬੈੜ।
ਚਾਹ ਤੇ ਖੜਾ ਲਓ ਵਿਹੜੇ ਤੇ ਜਮਾ ਲਓ,
ਲਿਆ ਬਾਈ।
ਐ ਨਹੀਂ ਖਰਾਬ ਕਰ ਦੇਣਾ, ਠੰਡੀਆਂ ਕਰਮ ਵਾਲੀਆਂ ਪੂਰੀਆਂ।
ਹਾਂ ਠੀਕ ਆ ਬਾਈ। ਬਾਕੀ ਫੈਂਟ ਫੂੰਡ ਵੀ ਚੰਗੀ ਹੋਊ ਹਾਂ, HF ਨਾਲੋਂ ਫੈਂਟ ਇਹਨਾਂ ਦੀ ਚੰਗੀ ਆਊਗੀ।
ਹਾਂ ਜੀ, ਫੈਟ ਵਧੀਆ ਹੋਊਗੀ ਇਹਨਾਂ ਦੀ। ਹਾਂ, ਚਿੱਟਾ ਹੀ ਹੁੰਦਾ ਜੀ ਦੁੱਧ ਤਕਰੀਬਨ ਇਹਨਾਂ ਦਾ ਜੀ।
ਤੇ ਕਿਸੇ ਵੀਰ ਨੂੰ ਬਈ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।